ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ wraich kitchen recipe। ਚਲੋ ਪਹਿਲਾਂ ਤਾਂ ਆਪਾਂ ਤੋਰੀਆਂ ਧੋਨੇ ਆ। ਆਪਾਂ ਨੇ ਤੋਰੀਆਂ ਧੋ ਲੀਆਂ। ਆਪਾਂ ਜਿਹੜੀ ਵੀਡੀਓ ਪਾਈ ਸੀ ਤੋਰੀਆਂ ਦੀ, ਉਹ 'ਚ ਦੱਸਿਆ ਸੀ ਨਾ ਆਪਾਂ ਨੇ ਵੀ ਇੱਦਾਂ ਸਣੇ ਡੰਡੀਆਂ ਹੀ ਆਪਾਂ ਨੇ ਤੋਰੀਆਂ ਧੋਣੀਆਂ ਨੇ। ਆ ਦੇਖੋ, ਆਪਾਂ ਪਿੱਛੋਂ ਵੀ ਨਹੀਂ ਕੱਟੀਆਂ, ਅੱਗੋਂ ਵੀ ਨਹੀਂ ਕੱਟੀਆਂ, ਕਿਉਂਕਿ ਇਹਨਾਂ ਦੇ ਇਹ ਫਾਇਦਾ ਹੁੰਦਾ ਜੇ ਵਿੱਚ ਪਾਣੀ ਨਹੀਂ ਭਰਦਾ, ਫਿਰ ਆਪਣੇ ਪਾਣੀ ਦੇ ਵਿੱਚ ਹੀ ਇਹ ਸਬਜ਼ੀ ਬਣਦੀ ਆ ਤੇ ਬਹੁਤ ਟੇਸਟੀ ਸਬਜ਼ੀ ਬਣਦੀ ਆ। ਜਦੋਂ ਫਿਰ ਆਪਾਂ ਕੱਟ ਕੇ ਧੋਂਦੇ ਹਾਂ, ਵਿੱਚ ਪਾਣੀ ਆਪਣਾ ਧੋਣ ਵਾਲ ਜਦੋਂ ਧੋਂਦੇ, ਉਹ ਪਾਣੀ ਵਿੱਚ ਭਰ ਜਾਂਦਾ, ਫਿਰ ਸਬਜ਼ੀ ਪਾਣੀ ਇੰਨਾ ਜ਼ਿਆਦਾ ਛੱਡ ਦਿੰਦੀ ਆ, ਸਬਜ਼ੀ ਟੇਸਟੀ ਨਹੀਂ ਬਣਦੀ ਹੈਗੀ। ਹੁਣ
ਪੱਖੇ ਦੇ ਥੱਲੇ ਤੌਲੀਏ ਦੇ ਉੱਤੇ ਪਾਤੀਆਂ। ਉਦੋਂ ਬਾਅਦ ਦੇ ਵਿੱਚ ਆਪਾਂ ਨੇ ਜਿਹੜਾ ਮਾੜੀ ਮੋਟੀ ਸਿੱਲ ਰਹਿ ਗਈ, ਫਿਰ ਆਪਾਂ ਇਸੇ ਟਾਵਲ ਦੇ ਨਾਲ ਸਾਫ਼ ਕਰਕੇ ਇਹਨੂੰ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਫਰਿੱਜ 'ਚ ਰੱਖ ਦਾਂਗੇ। ਫਿਰ ਆਪਾਂ ਇੱਕ ਹਫ਼ਤਾ ਵੀ, 10 ਦਿਨ ਵੀ ਕੱਢ ਜਾਂਦੀਆਂ ਨੇ ਪੂਰੀਆਂ, ਜਿਵੇਂ ਆਪਾਂ ਪਾਉਂਦੇ ਉਵੇਂ ਫਰੈਸ਼ ਰਹਿੰਦੀਆਂ ਨੇ ਇਹ।
ਦੇਖੋ, ਆਪਾਂ ਹੁਣ ਇਹਨਾਂ ਦੀਆਂ ਨਾ ਮੂਹਰੋਂ ਡੰਡੀਆਂ ਕੱਟ ਦਾਂਗੇ। ਬਿਲਕੁਲ ਸੁੱਕ ਗਈਆਂ ਤੋਰੀਆਂ। ਐਦਾਂ ਫੁੱਲ ਜੇ ਲਾ ਦਾਂਗੇ, ਨਹੀਂ ਫਿਰ ਡੱਬੇ ਦੇ ਵਿੱਚ ਹੀ ਟੁੱਟ ਕੇ ਡਿੱਗੀ ਜਾਂਦੇ ਨੇ। ਬਿਲਕੁਲ ਆਪਾਂ ਨੇ ਸਾਫ਼ ਕਰਕੇ ਤੋਰੀਆਂ ਪਾਉਣੀਆਂ ਏਅਰ ਟਾਈਟ ਡੱਬੇ ਦੇ ਵਿੱਚ। ਆਪਾਂ ਡੱਬੇ ਦਾ ਢੱਕਣ ਬੰਦ ਕਰ ਦਾਂਗੇ। ਹੁਣ ਐਦਾਂ ਹੀ ਆਪਾਂ ਇਹ ਮਿਰਚਾਂ ਨੇ, ਇਹ ਵੀ ਧੋ ਲੀਆਂ, ਚੰਗੀ ਤਰ੍ਹਾਂ ਸੁਕਾ ਲਈਆਂ। ਹੁਣ ਡੰਡੀਆਂ ਤੋੜ ਕੇ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖਾਂਗੇ। ਅਦਰਕ ਵੀ ਆਪਾਂ ਨੇ ਧੋ ਸਮਾਰ ਕੇ, ਸੁਕਾ ਕੇ, ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖਤਾ ਤੇ ਹੁਣ ਆਪਾਂ ਇਹਨੂੰ 10-15 ਦਿਨ ਆਰਾਮ ਨਾਲ ਸਬਜ਼ੀ ਵਰਤ ਸਕਦੇ ਹਾਂ।
wraich kitchen recipe ਦੇਖਣ ਲਈ ਤੁਹਾਡਾ ਧੰਨਵਾਦ।